ਉਹ ਜੰਨਤੀ ਨੇ ਲੋਕ ਜਿਨ੍ਹਾਂ ਮਾਵਾਂ ਰਾਜੀ ਰੱਖੀਆਂ। ਮੁਸਲਮਾਨ ਕਹਿੰਦੇ ਨੇ ਮਾਤਾ ਦੇ ਚਰਨਾਂ ਦੇ ਵਿੱਚ ਜੰਨਤ ਹੈ, ਜੰਨਤ ਹੈ। ਤੇ ਆਖਦੇ ਜੰਨਤੀ ਉਹ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਮਾਵਾਂ ਰਾਜੀ ਰੱਖੀਆਂ ਨੇ। ਉਹ ਜੰਨਤੀ ਨੇ ਲੋਕ ਜਿਨ੍ਹਾਂ ਮਾਵਾਂ ਰਾਜੀ ਰੱਖੀਆਂ, ਮਾਵਾਂ ਭਾਵੇਂ ਜੱਗ ਵਿੱਚੋਂ ਮੀਟ ਜਾਣ ਅੱਖੀਆਂ। ਉਹ ਨਾਲ ਰਹਿੰਦੀ ਸਦਾ ਦਿੰਦੀ ਏ ਦੁਆ, ਮਾਵਾਂ ਜਦੋਂ ਮਰ ਜਾਂਦੀਆਂ। ਕੋਈ ਕਹਿੰਦਾ ਨੀ ਪੁੱਤ ਛੇਤੀ ਘਰ ਆ, ਮਾਵਾਂ ਜਦੋਂ ਮਰ ਜਾਂਦੀਆਂ। ਗੁਰਮੁਖੋ, ਪੁੱਤਰ ਕੰਮ ਤੇ ਗਿਆ ਨਾ।